ਸਿਸੋਦੀਆ ਸਾਹਿਬ ਨੇ। ਸਰ, ਸਿਸੋਦੀਆ ਨੂੰ ਕੀ ਹੋ ਗਿਆ ਕਿ ਇਹ ਮੇਰੇ ਖਿਆਲ ਦੇ ਨਾਲ ਧਾਰ ਕੇ ਆਏ ਨੇ, ਧਾਰ ਕੇ ਆਏ ਨੇ ਕਿ ਭਾਈ ਕਾਸੇ ਜੋਗਾ ਆਮ ਆਦਮੀ ਪਾਰਟੀ ਨੂੰ ਛੱਡਣਾ ਨਹੀਂ ਹੈ। ਲੈਂਡ ਪੂਲਿੰਗ ਨੀਤੀ ਤੋਂ ਖਿਸਕਦੇ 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 ਵੇਖ ਲਓ ਕਿੱਥੇ ਚਲੇ ਗਏ। ਤੇ ਉੱਤੋਂ ਇੱਕ ਐਸੀ ਵੀਡੀਓ ਵਾਇਰਲ ਹੋ ਗਈ। ਵੈਸੇ ਦੇਖੋ, ਜਿਹੜਾ ਮਨੀਸ਼ ਸਿਸੋਦੀਆ ਜਿੱਦਾਂ ਕਿਸੇ ਹਾਲ ਦੇ ਵਿੱਚ ਆਪਣੇ ਬੰਦਿਆਂ ਨੂੰ ਕਹਿ ਰਿਹਾ, ਕਾਫੀ ਅੱਛੀ ਤਗੜੀ ਤਾਦਾਦ ਆ, ਕਿ ਭਾਈ ਸਾਮ ਦਾਮ ਦੰਡ ਭੇਦ ਚੋਰੀ ਚਕਾਰੀ ਜੋ ਮਰਜ਼ੀ, ਮਤਲਬ ਕਿ ਲੜਾਈ ਪੜਾਈ ਝੂਠ ਸੱਚ ਕੁਝ ਵੀ ਕਰਨਾ ਪਵੇ, ਸੱਤਾ ਹੀ ਜਿੱਤਣਾ। ਆਮ ਤੌਰ ਤੇ ਇਹ ਤੇ ਮੋਬਾਈਲ ਵਰਤਣ ਨਹੀਂ ਦਿੰਦੇ, ਪਤਾ ਨਹੀਂ ਕਿਵੇਂ ਵਰਤਿਆ ਗਿਆ। ਵੀਡੀਓ ਜਿਹੜੀ ਆ ਉਹ ਬਾਹਰ ਆ ਗਈ ਆ ਤੇ ਬਾਹਰ ਆ ਕੇ ਉਸ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਆ। ਜਿਸ ਤਰ੍ਹਾਂ ਇਹ ਬੋਲ ਰਹੇ ਆ ਤੇ ਜਿਸ ਤਰ੍ਹਾਂ ਪੰਜਾਬੀਆਂ ਨੇ ਰਿਐਕਟ ਕੀਤਾ ਇਹਦੇ ਤੇ, ਮੈਂ ਵੀ ਰਿਐਕਟ ਕੀਤਾ ਔਰ ਕਾਫੀ ਸਖਤ ਰਿਐਕਟ ਕਰਨਾ ਬਣਦਾ ਸੀ। ਤੇ ਮੈਂ ਤਾਂ ਦੱਸਿਆ ਕਿ ਆ ਇਹਨਾਂ ਦਾ ਅਸਲ ਚਿਹਰਾ ਜੇ, ਕਿਉਂਕਿ ਸਾਡੇ ਪੰਜਾਬੀਆਂ ਦੀ ਆਦਤ ਇਹ ਆ ਕਿ ਇਹਨਾਂ ਨੂੰ ਚਾਰ ਮਿੱਠੀਆਂ ਕੋਈ ਸੁਣਾ ਦੇਵੇ, ਚਾਰ ਕੋਈ ਖਾਬ ਵਿਖਾ ਦੇਵੇ, ਚਾਰ ਕੋਈ ਜੋਸ਼ੀਲੇ ਨਾਅਰੇ ਲਾ ਦੇਵੇ, ਇਹ ਉਹਦੇ ਮਗਰ ਹੋ ਤੁਰਦੇ ਆ। ਹਾਲੇ ਵੀ ਇਹਨਾਂ ਦਾ ਹਾਲ ਇਹੋ ਆ, ਕਦੇ ਉਹਦੇ ਮਗਰ, ਕਦੇ ਉਹਦੇ ਚੋਂ ਹੀਰੋ ਲੱਭਣ ਲੱਗ ਤੁਰ ਪੈਂਦੇ ਆ, ਕਦੇ ਉਹਦੇ ਚੋਂ ਹੀਰੋ ਲੱਭਣ ਤੁਰ ਪੈਂਦੇ ਆ। ਇਹ ਤੁਰਾ ਫਿਰਾ ਚੱਲਦਾ ਹੀ ਰਹਿੰਦਾ, ਤੁਰ ਫਿਰ ਕੇ ਮੇਲਾ ਵੇਖਦੇ ਰਹਿੰਦੇ ਆ। ਠੀਕ ਹੈ ਜੀ। ਹੁਣ ਇਹਨਾਂ ਦਾ ਜਿਹੜਾ ਹਾਲ ਆ ਉਹ ਇਹ ਆ ਕਿ ਇਹਨਾਂ ਨੇ ਮਨਮੋਹਨ ਸਿੰਘ ਦੀਆਂ ਜੜ੍ਹਾਂ 'ਚ ਤੇਲ ਚੋਇਆ ਸੀ। ਪੰਜਾਬੀ ਸਮਝ ਹੀ ਨਾ ਸਕੇ ਕਿ ਸਾਡੇ ਸਿੱਖ ਪ੍ਰਧਾਨ ਮੰਤਰੀ ਨੂੰ ਕਹਿ ਲਓ ਕਿ ਇੱਕ ਜ਼ਲਾਲਤ ਭਰੇ ਢੰਗ ਨਾਲ ਰੁਖਸਤ ਕਰਨ ਦੇ ਵਿੱਚ ਇਹਨਾਂ ਬੰਦਿਆਂ ਦਾ ਬਹੁਤ ਵੱਡਾ ਯੋਗਦਾਨ ਸੀ। ਵਿਵੇਕਾਨੰਦ ਫਾਊਂਡੇਸ਼ਨ, ਨਵੀਨ ਦੀ ਸ਼ਾਇਦ ਪੁਸਤਕ ਜਿਹੜੀ ਉਹ ਪੜ੍ਹ ਕੇ ਦੇਖ ਲਿਓ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੈ। ਡੋਵਾਲ ਦੇ ਨਾਲ ਰਲ ਕੇ, ਅੰਨਾ ਨੂੰ ਲਿਆ ਕੇ, ਅੰਦੋਲਨ ਚਲਾ ਕੇ ਸੱਤਾ ਤੱਕ ਪਹੁੰਚੇ ਇਹ ਬੰਦੇ, ਸੱਤਾ ਤੱਕ। ਫਿਰ ਜੋ ਇਹਨਾਂ ਨੇ ਗੱਲਾਂ ਕਹੀਆਂ, ਹਰੇਕ ਗੱਲ ਤੋਂ ਪਲਟੇ। ਈਵਨ that ਮੈਂ ਲਿਖਿਆ ਸੀ ਕਿ ਪੰਜਾਬ ਦੇ ਵਿੱਚ, ਪੰਜਾਬੀ ਦੇ ਵਿੱਚ, ਕਹਿ ਲਓ ਪੰਜਾਬੀਅਤ ਦੇ ਵਿੱਚ ਯਾਰ ਮਾਰ ਨੂੰ ਬਹੁਤ ਬੁਰਾ ਸਮਝਿਆ ਜਾਂਦਾ ਹੈ। ਤਾਂ ਤੁਸੀਂ ਦੇਖ ਲਓ ਕਿ ਚੁਣ ਚੁਣ ਕੇ, ਜੇ ਆਪਾਂ ਇਹਨਾਂ ਦੀ ਗੱਲ ਕਰੀਏ ਕੇਜਰੀਵਾਲ ਸਾਹਿਬ ਹੋਰਾਂ ਦੀ, ਇਹਨਾਂ ਨੇ ਚੁਣ ਚੁਣ ਕੇ ਆਪਣੇ ਯਾਰਾਂ ਨੂੰ ਪੁੱਠੇ ਲਾਇਆ ਜੀ। ਆ ਥੋੜ੍ਹੇ ਬਹੁਤੇ ਜੁੰਡਲੀ 'ਚ ਰਹਿ ਗਏ ਨੇ। ਤਾਂ ਮਤਲਬ ਕਿ ਪੰਜਾਬੀ ਲੋਕ ਇਹ ਸਮਝ ਜਾਣ ਕਿ ਤੁਹਾਨੂੰ ਇਹਨਾਂ ਨੇ ਇੱਕ ਤਰ੍ਹਾਂ ਨਾਲ ਬ੍ਰੇਨ ਵਾਸ਼ ਕਰਕੇ ਤੁਹਾਨੂੰ ਮਗਰ ਲਾ ਕੇ ਤਾਂ ਵੇਖ ਲਓ ਕਿੱਥੇ ਲੈ ਆਂਦਾ ਹੈ। ਅੱਜ ਉਹ ਤੁਹਾਨੂੰ ਕਹਿ ਰਹੇ ਨੇ, ਅੱਛਾ ਹੁਣ ਸਾਮ ਦਾਮ ਦੰਡ ਭੇਦ ਇਹ ਤਾਂ ਸਾਰਾ ਕੁਝ ਵਰਤ ਕੇ ਤੇ ਚਲੇ ਜਾਣਗੇ, ਤੇ ਰਹੋਗੇ ਕਿੱਥੇ ਤੁਸੀਂ? ਰਹਿਣਾ ਤੁਸੀਂ ਪੰਜਾਬ 'ਚ ਹੈ ਨਾ। ਲੜਾਈ ਪੜਾਈ ਕਿਹਨਾਂ ਦੀ ਹੋਊਗੀ? ਤੁਹਾਡੀ ਭਰਾ ਮਾਰੂ ਜੰਗ ਕਰਵਾਉਣਾ ਚਾਹੁੰਦੇ ਨੇ। ਝੂਠ ਸੱਚ ਜੇ ਚੱਲੂਗਾ ਤਾਂ ਕੌਣ ਝੂਠ ਬੋਲੂਗਾ, ਕਿਹਦੇ ਨਾਲ ਝੂਠ ਬੋਲੂਗਾ?
ਔਰ ਇਹਨਾਂ ਦਾ ਤਾਂ ਕੰਮ ਹੀ ਹੈ ਫੇਕ ਨਿਊਜ਼ ਭਾਰਤ ਦੇ ਵਿੱਚ ਲਿਆਉਣ ਵਾਲੇ ਬੰਦੇ, ਭਾਰਤੀ ਜਨਤਾ ਪਾਰਟੀ ਤੇ ਇਹ ਟਰੋਲ ਸੈੱਲ ਬਣਾਉਣ ਵਾਲੇ ਪਹਿਲੇ ਇਹ ਦਲ ਨੇ। ਤੇ ਇਹ ਜੋ ਸਿਸੋਦੀਆ ਹੋਰਾਂ ਦੀ ਅੰਦਰ ਦੀ ਸੋਚ ਹੈ, ਬਾਹਰ ਆ ਗਈ ਆ। ਜੇ ਹਾਲੇ ਵੀ ਕੋਈ ਕਿਸੇ ਨੂੰ ਸ਼ੱਕ ਸ਼ੁਬਾ ਹੈ ਤੇ ਹੋਰ ਮਜ਼ਾ ਲੈ ਲਓ, ਪਰ ਪੰਜਾਬ ਦੀ ਲੀਡਰਸ਼ਿਪ ਨੂੰ ਬੋਲਣਾ ਚਾਹੀਦਾ ਇਹਨਾਂ ਮੁੱਦਿਆਂ ਤੇ। ਕਿਉਂ ਬਈ, ਤੁਹਾਡੇ ਕੋਲ 5 ਸਾਲ ਦਾ ਰਿਪੋਰਟ ਕਾਰਡ ਹੋਏਗਾ, ਤੁਸੀਂ ਉਹਦੇ ਤੇ ਕਿਉਂ ਨਹੀਂ ਜਾ ਕੇ ਵੋਟ ਮੰਗੋਗੇ ਬਈ? ਸਾਮ ਦਾਮ ਦੰਡ ਭੇਦ ਦਾ ਕੀ ਮਤਲਬ ਹੁੰਦਾ? ਸਾਮ ਦਾਮ ਦੰਡ ਭੇਦ ਦਾ ਮਤਲਬ ਹੁੰਦਾ ਜੋ ਮਰਜ਼ੀ ਹੋਵੇ, ਘਟੀਆ ਤੋਂ ਘਟੀਆ ਕੰਮ ਕਰਨਾ ਪਵੇ, ਜੋ ਮਰਜ਼ੀ ਹੈ, ਮੁੱਲ ਲਾਉਣਾ ਪਵੇ ਕਿਸੇ ਦਾ, ਕੁਝ ਵੀ ਕਰਨਾ ਪਵੇ, ਪਾਵਰ ਵਰਤਣੀ ਪਵੇ, ਜ਼ਬਰ ਕਰਨਾ ਪਵੇ, ਆਹੀ ਹੁੰਦਾ ਨਾ ਸਾਮ ਦਾਮ ਦੰਡ ਭੇਦ। ਤਾਂ ਮਤਲਬ ਕਿ ਜ਼ਰੂਰਤ ਕੀ ਹੈ? ਜੇ ਤੁਸੀਂ ਕੰਮ ਕੀਤੇ ਨੇ, ਜੇ ਤੁਹਾਨੂੰ ਆਪਣੇ ਕੰਮਾਂ ਤੇ ਕੌਨਫੀਡੈਂਸ ਆ, ਤੇ ਜ਼ਰੂਰਤ ਹੀ ਕੀ ਹੈ? ਤੇ ਜੇ ਇਹੀ ਕੁਝ ਕਰਨਾ ਹੈ ਤੁਸੀਂ, ਤੇ ਫਿਰ ਦੂਜੇ ਮਾੜੇ ਆ ਸਾਡੇ। ਫਿਰ ਜੇ ਮਤਲਬ ਕਿ ਕੋਈ ਨਲਾਇਕ ਹੀ ਸੇੜਨਾ ਹੈ, ਤੇ ਫਿਰ ਸਾਡੇ ਆਪਣੇ ਘਰਾਂ ਚੋਂ ਮਰ ਗਏ ਨੇ, ਸਾਡੇ ਪੰਜਾਬ ਚੋਂ ਹੈ ਨਹੀਂ ਗੇ? ਫਿਰ ਉਹ ਹੈਗੇ ਆ, ਇੱਥੋਂ ਆਪੇ ਤੁਰੇ ਫਿਰਨ। ਫਿਰ ਸਾਨੂੰ ਦਿੱਲੀਓਂ ਜਾ ਕੇ ਤੁਹਾਨੂੰ ਲਿਆਉਣ ਦਾ ਕੀ ਫਾਇਦਾ ਸੀਗਾ? ਸੋ ਮੈਨੂੰ ਇਹ ਲੱਗਦਾ ਹੈ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਇਹ ਦੋ ਸ਼ਖਸ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਰਹਿਮੋ ਕਰਮ ਤੇ ਨੇ, ਕਿਸੇ ਵੇਲੇ ਵੀ ਇਹਨਾਂ ਨੂੰ ਚੱਕ ਸਕਦੇ ਆ। ਇਹ ਭਾਰਤੀ ਜਨਤਾ ਪਾਰਟੀ ਦੇ ਅਨੁਸਾਰ ਹੀ, ਜੋ ਉਹਨਾਂ ਨੂੰ ਅੱਛਾ ਲੱਗਦਾ ਹੈ, ਉਹਦੇ ਅਨੁਕੂਲ ਹੀ ਕੰਮ ਕਰਦੇ ਤੁਰੇ ਜਾ ਰਹੇ ਨੇ। ਤਾਂ ਖੈਰ, ਭਾਰਤੀ ਜਨਤਾ ਪਾਰਟੀ ਖੁਸ਼ ਹੁੰਦੀ ਹੋਏਗੀ ਕਿ ਪਤਾ ਨਹੀਂ ਕੀ ਮਾਮਲਾ ਹੈ ਵਿਚਲਾ, ਪਰੰਤੂ ਇਹ ਕੰਮ ਉਸੇ ਤਰੀਕੇ ਦਾ ਹੀ ਕਰ ਰਹੇ ਆ। ਉਹ ਖੁਸ਼ ਹੁੰਦੇ ਹੋਣਗੇ ਕਿ ਬਈ ਆਹ ਤਾਂ ਮਜ਼ਾ ਆ ਗਿਆ, ਸਾਨੂੰ ਤੇ ਕੰਮ ਕਰਨ ਦੀ ਕੋਈ ਲੋੜ ਹੀ ਨਹੀਂ ਪੈ ਰਹੀ, ਇਹ ਆਪਣੇ ਆਪ ਹੀ ਇਦਾਂ ਦੇ ਕੰਮ ਕਰ ਰਹੇ ਆ।